ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ ਕਿ ਮੇਰੇ ਘਰ ਦੇ ਅੱਗੇ ਕਮ ਸੇ ਕਮ 10 ਗੱਡੀਆਂ ਪੁਲਿਸ ਦੀਆਂ ਔਰ ਸੈਂਕੜੇ ਬੰਦੇ ਮਤਲਬ ਪੁਲਿਸ ਦੇ ਨੇ ਆ ਕੇ ਘਰ ਨੂੰ ਘੇਰਾ ਪਾ ਲਿਆ ਤੇ ਆਫੀਸਰ, ਡੀਐਸਪੀ, ਐਸਪੀ, ਐਸਐਸਪੀ ਤੱਕ ਆਪ ਹਾਜ਼ਰ ਸਨ ਤੇ ਉਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਿਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਰੂਟੀਨ ਦੇ ਵਿੱਚ ਚੰਡੀਗੜ੍ਹ ਤੋਂ ਆ ਰਿਹਾ ਸੀਗਾ ਤੇ ਚੰਡੀਗੜ੍ਹ ਤੋਂ ਆਉਂਦੇ ਨੂੰ ਮੈਨੂੰ ਰਸਤੇ ਦੇ ਵਿੱਚ ਟੈਲੀਫੋਨ ਆ ਜਾਂਦਾ ਡੀਐਸਪੀ, ਚਲੋ ਮੈਂ ਨਾਮ ਕਾਹਨੂੰ ਲੈਣਾਗਾ, ਮੇਰਾ ਫਿਲਹਾਲ ਮੇਰਾ ਦੋਸਤ ਸੀ ਤੇ ਰੂਟੀਨ ਦੇ ਵਿੱਚ ਹੀ ਮੈਨੂੰ ਕਹਿੰਦਾ, "ਸਰਪੰਚ ਸਾਹਿਬ ਕਿੱਥੇ ਹੋ?" ਤੇ ਮੈਂ ਕਿਹਾ, "ਜੀ ਮੈਂ ਚੰਡੀਗੜ੍ਹ ਤੋਂ ਆ ਰਿਹਾਗਾ।" "ਤੇ ਕਿੱਥੇ ਕੁ?" ਮੈਂ ਕਿਹਾ, "ਜੀ ਅਮਰਗੜ੍ਹ ਕੋਲੇ ਆ।" "ਦੱਸੋ ਕੀ ਗੱਲ?" ਮੈਂ ਤਾਂ ਕਿਹਾ ਕਿਤੇ ਵੈਸੇ, ਕਹਿੰਦਾ ਵੈਸੇ ਹੀ ਮਿਲਣਾ ਸੀਗਾ। ਤੇ ਮੈਂ ਕਿਹਾ ਵੀ ਹੁਣ ਤਾਂ ਮੈਨੂੰ ਅਜੇ ਥੋੜ੍ਹਾ ਟਾਈਮ ਲੱਗੂਗਾ, ਚਲੋ ਆ ਕੇ ਕਹਿੰਦਾ ਮੈਨੂੰ ਫੋਨ ਕਰਿਓ, ਆਪਾਂ ਮਿਲਣਾਗਾ। ਮੈਂ ਕਿਹਾ ਵੀ ਠੀਕ ਆ। ਤਾਂ ਮੈਂ ਕਦੇ ਪੁਲਿਸ ਦੇ ਉੱਪਰ ਭਰੋਸਾ ਨਹੀਂ ਕਰਦਾ ਹੈਗਾ। ਇਹ ਆਪਣਾ ਤਜਰਬਾ ਹੈਗਾ, ਚਾਹੇ ਚੰਗੇ ਨੇ ਚਾਹੇ ਮਾੜੇ ਨੇ। ਇਹਦੇ 'ਚ ਇਹ ਨਹੀਂ ਕਿ ਪੁਲਿਸ ਚੰਗੀ ਨਹੀਂ, ਬਹੁਤ ਪੁਲਿਸ ਚੰਗੀ ਹੈ, ਬਹੁਤ ਹੀ ਅਫਸਰ ਚੰਗੇ ਨੇ, ਪਰ ਮਤਲਬ ਮੈਂ ਕਦੇ ਇਹਨਾਂ ਤੇ ਭਰੋਸਾ ਨਹੀਂ ਕਰਦਾ ਹੈਗਾ। ਤਾਂ ਦੋਸਤੋ, ਹੁੰਦਾ ਕੀ ਹੈਗਾ, ਤਾਂ ਮੈਨੂੰ 5 ਮਿੰਟਾਂ ਬਾਅਦ ਹੀ ਮਿਸਿਜ਼ ਦਾ ਟੈਲੀਫੋਨ ਆ ਜਾਂਦਾ ਕਿ ਤੁਸੀਂ ਕਿੱਥੇ ਹੋ? ਮੈਂ ਕਿਹਾ ਵੀ ਮੈਂ ਰਸਤੇ 'ਚ ਹਾਂ। ਕਹਿੰਦੀ ਆਪਣੇ 12 ਮੂਹਰੇ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ। ਉਹ ਮੈਂ ਕੁਦਰਤੀ ਉਹਦੇ ਕੋਈ ਇੱਥੇ ਸਾਡੇ ਗੁਆਂਢ 'ਚ ਕਿਸੇ ਦਾ ਕੋਈ ਮਾੜਾ ਜਿਹਾ ਮਸਲਾ ਜਿਹਾ ਤੇ ਮੈਂ ਕਿਹਾ ਉਹਨਾਂ ਦੇ ਆਏ ਹੋਣਗੇ, ਕੋਈ ਸਕੂਟਰ ਵਾਲਿਆਂ ਦਾ ਮਾੜਾ ਜਿਹਾ ਹੋਇਆ ਹੈ। ਤਾਂ ਦੋਸਤੋ, ਉਦੋਂ ਬਾਅਦ ਅਜੇ ਮੈਂ ਰੱਖ ਕੇ ਫੋਨ ਮਿੰਟ 5 ਨਹੀਂ ਲੰਘੇ ਹੋਣੇ, ਦੁਬਾਰਾ ਫੇਰ ਘਰੋਂ ਫੋਨ ਆ ਗਿਆ ਤੇ ਮੇਰੇ ਬੇਟੀ ਉੱਪਰ ਸੀ ਕੋਠੀ ਤੇ, ਉਹਨੇ ਕਿਹਾ, "ਡੈਡੀ, ਬਹੁਤ ਗੱਡੀਆਂ ਖੜੀਆਂ, ਇਹ ਆਪਣੀ ਕੋਠੀ ਵੱਲ ਨੂੰ ਹੀ ਦੇਖੀ ਜਾਂਦੇ ਆ ਤੇ ਔਰ ਵੱਡੀਆਂ ਗੱਡੀਆਂ ਨੇਗੀਆਂ ਪੁਲਿਸ ਦੀਆਂ, ਅਫਸਰ ਲੱਗਦੇ ਨੇ ਵਿੱਚ।" ਤਾਂ ਮੈਂ ਕਿਹਾ ਚਲੋ ਮੈਂ ਕਰਦਾ ਪਤਾ। ਮੈਂ ਫੋਨ ਕੱਟ ਕੇ ਜੀ ਮੈਂ ਉਹਨੂੰ ਸਰਮੇ ਨੂੰ ਫੇਰ ਲਾਇਆ ਫੋਨ ਤੇ ਮੈਂ ਕਿਹਾ ਵੀ ਕੀ ਗੱਲ ਸ਼ਰਮਾ ਜੀ, ਗੱਲ ਕੀ ਹੈ, ਤੁਸੀਂ ਕੋਠੀ ਆਏ ਹੋਗੇ? ਕਹਿੰਦਾ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ, ਉਹ ਤਾਂ ਵੈਸੇ ਹੀ ਮਿਲਣਾ ਸੀਗਾ, ਤੁਸੀਂ ਆ ਜਾਓ, ਕੋਈ ਨਾ, ਆ ਕੇ ਮੈਨੂੰ ਫੋਨ ਕਰ ਲਿਓ। ਮੈਨੂੰ ਕੁਝ ਨਹੀਂ ਦੱਸਿਆ ਜੀ ਉਹਨੇ। ਤੇ ਮੈਂ ਚਲੋ ਫਿਰ ਮੈਂ ਵੇਸਲਾ ਹੋ ਗਿਆ ਮੈਂ, ਪਰ ਮੈਨੂੰ ਇਸ ਗੱਲ ਦੀ ਨਾ ਜਿਵੇਂ ਆਪਾਂ ਨੂੰ ਚਿੰਤਾ ਤਾਂ ਹੋਈ ਜਾਂਦੀ, ਪਰ ਹਾਲਾਂਕਿ ਜੇ ਕੋਈ ਗੱਲ ਹੋਈ ਹੋਵੇ ਫਿਰ ਤਾਂ ਦੇਖੋ ਬੰਦਾ ਡਰਦਾ, ਪਰ ਹੁਣ ਜਦੋਂ ਕੋਈ ਗੱਲ ਨਹੀਂ, ਆਪਾਂ ਰੂਟੀਨ ਦੇ ਵਿੱਚ, ਦੇਖੋ ਮੈਂ ਦਾਤੇ ਦੀ ਕਿਰਪਾ ਨਾਲ ਕਿੰਨੀ ਵਾਰੀ ਸਰਪੰਚ ਬਣਿਆਗਾ, ਅਹੁਦੇ ਮੇਰੇ ਕੋਲ ਪਾਰਟੀ ਦੇ ਵੀ, ਸਰਕਾਰ ਦੇ ਵੀ ਅਹੁਦੇ ਸੀ, ਕਿਸੇ ਚੀਜ਼ ਦੀ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ। ਮੈਂ ਸੋਚਿਆ ਵੀ ਚਲੋ ਕੋਈ ਹੋਣੀ ਆ ਗੱਲ ਮਿਲਣ ਵਾਲੀ, ਮੈਂ ਤਾਂ ਕਰਕੇ ਗੱਲ ਨੂੰ ਉਹ ਨਾ ਕਰਿਆ ਤਾਂ, ਪਰ ਮੈਂ ਪਤਾ ਜ਼ਰੂਰ ਕਰਨ ਲੱਗ ਗਿਆ।
ਇੰਨੇ ਜੇ ਮੈਂ ਮਲੇਰਕੋਟਲੇ ਦੇ ਨੇੜੇ ਹੀ ਪਹੁੰਚਿਆ ਸੀਗਾ ਤੇ ਮੈਨੂੰ ਡੀਐਸਪੀ ਦਾ ਫੋਨ ਆ ਗਿਆ ਦੁਬਾਰਾ। ਮੈਂ ਕਿਹਾ ਵੀ ਹਾਂ ਸਰ, ਮੈਂ ਦੱਸੋ ਕੀ ਗੱਲ ਹੈਗੀ? ਕਹਿੰਦਾ ਗੱਲ ਇਹ ਆ ਸਰਪੰਚ ਸਾਹਿਬ ਵੀ ਮੇਰੇ ਨਾਲ ਸੀ ਉਦੋਂ ਐਸਐਸਪੀ ਕੋਲੇ ਖੜ੍ਹੇ ਸੀਗੇ, ਵੀ ਮੈਂ ਤੁਹਾਨੂੰ ਤਾਂ ਨਹੀਂ ਗੱਲ ਕੀਤੀ, ਉਹਨਾਂ ਨੇ ਕਹਿ ਕੇ ਮੇਰੇ ਤੋਂ ਫੋਨ ਕਰਾਇਆ ਸੀਗਾ ਵੀ ਸਰਪੰਚ ਸਾਹਿਬ ਘਟਨਾ ਵਾਪਰ ਗਈ ਇੱਕ ਇੱਥੇ ਬੜੀ ਮਾੜੀ, ਉਹਦੇ ਕਰਕੇ ਤੁਹਾਨੂੰ ਮਿਲਣ ਲਈ ਐਸਐਸਪੀ ਸਾਹਿਬ ਆਏ ਸੀਗੇ। ਹੁਣ ਮੈਂ ਜਦੀ ਸਮਝ ਗਿਆ, ਮੈਂ ਕਿਹਾ ਵੀ ਐਸਐਸਪੀ ਕੋਠੀ ਮਿਲਣ ਤਾਂ ਤੁਹਾਨੂੰ ਪਤਾ ਹੀ ਹੈਗਾ ਕਿਹੋ ਜਿਹੇ ਹਾਲਾਤਾਂ 'ਚ ਆਊ। ਮੈਂ ਕਿਹਾ ਵੀ ਐਡੀ ਵੱਡੀ ਕੀ ਗੱਲ ਹੋ ਗਈ? ਕਹਿਣ ਲੱਗਿਆ ਵੀ ਸਰਪੰਚ ਸਾਹਿਬ, ਤੁਹਾਡਾ ਕੋਈ ਭਤੀਜਾ ਹੈਗਾ? ਮੈਂ ਕਿਹਾ ਜੀ ਭਤੀਜਾ ਮਤਲਬ ਕਿਵੇਂ? ਕਹਿੰਦਾ ਤੁਹਾਡੀ ਵਾਈਫ ਦਾ ਭਤੀਜਾ ਕੋਈ। ਮੈਂ ਕਿਹਾ ਜੀ ਹਾਂ ਹੈਗੇ ਨੇ, ਪਰ ਉਹ ਤਾਂ ਨਿਆਣੇ ਨੇ। ਤੇ ਕਿਹੜਾ ਪਿੰਡ ਆ? ਮੈਂ ਕਿਹਾ ਜੀ ਫਲਾਨਾ ਪਿੰਡ ਹੈ। ਤੇ ਉਹਨਾਂ ਨੂੰ ਬੁਲਾਓ। ਮੈਂ ਕਿਹਾ ਜੀ ਉਹ ਤਾਂ ਮਤਲਬ ਬੱਚੇ ਨੇਗੇ। ਨਹੀਂ, ਉਹਨਾਂ ਨੂੰ ਬੁਲਾਓ। ਮੈਂ ਕਿਹਾ ਜਾਂ ਹੋਰ ਕੋਈ ਤੁਹਾਡੀ ਰਿਸ਼ਤੇਦਾਰੀ ਚੋਂ ਤੈਨੂੰ ਜਿਹੜੇ ਫੁੱਫੜ ਕਹਿੰਦੇ ਹੋਣ। ਮੈਂ ਕਿਹਾ ਜੀ ਹੋਰ ਤਾਂ ਰਿਸ਼ਤੇਦਾਰੀ ਚੋਂ ਚਲੋ ਪਤਾ ਨਹੀਂ ਹੁਣ ਕੌਣ ਕਹਿੰਦਾ ਕੌਣ ਨਹੀਂ, ਪਰ ਅਸਲੀ ਮੇਰੇ ਭਤੀਜੇ ਉਹੀ ਨੇ। ਮੈਂ ਕਿਹਾ ਜੀ ਮੈਨੂੰ ਗੱਲ ਦੱਸੋ ਕੀ ਗੱਲ ਹੈਗੀ। ਤਾਂ ਮੈਨੂੰ ਕਹਿਣ ਲੱਗਿਆ ਗੱਲ ਇਹ ਆ ਸਰਪੰਚ ਸਾਹਿਬ ਵੀ ਸਾਡਾ ਨਾਕਾ ਲੱਗਿਆ ਹੋਇਆ ਸੀਗਾ ਰਾਏਕੋਟ ਰੋਡ ਦੇ ਉੱਪਰ, ਤੇ ਉੱਥੇ ਸਾਡੀ ਪੁਲਿਸ ਨੇ ਸਕੂਟਰ ਨੂੰ ਹੱਥ ਦਿੱਤਾ ਕਿਸੇ ਨੂੰ, ਮੋਟਰਸਾਈਕਲ ਨੂੰ, ਤੇ ਮੋਟਰਸਾਈਕਲ ਰੁਕਿਆ ਤੇ ਮੋਟਰਸਾਈਕਲ ਉਹਨਾਂ ਨੇ ਕਿਹਾ ਵੀ ਕਾਗਜ਼। ਤਾਂ ਮੁੰਡੇ ਕਹਿਣ ਲੱਗੇ ਜੀ ਅਸੀਂ ਗੁਰਮੀਤ ਸਰਪੰਚ ਦੇ ਮਾਮਦਪੁਰ ਵਾਲੇ, ਉਹ ਸਾਡਾ ਫੁੱਫੜ ਲੱਗਦਾ, ਉਹਨਾਂ ਨੇ ਕਿਹਾ। ਤਾਂ ਉਹ ਚਲੋ ਬੰਦੇ ਜਾਣਦੇ ਸੀ ਨੇਚਰਲੀ, ਉਹ ਕਹਿੰਦੇ ਵੀ ਚਲੋ ਫਿਰ ਵੀ ਚਲੋ ਕਾਗਜ਼ ਤਾਂ ਦਿਖਾ ਦਿਓ ਜੀ। ਉਹਨਾਂ ਨੇ ਜਿਵੇਂ ਆਪਾਂ ਰੂਟੀਨ 'ਚ ਕਹਿੰਦੇ ਚਲੋ ਕਾਗਜ਼ ਤਾਂ ਦਿਖਾ ਦਿਓ। ਕਹਿੰਦੇ ਦਿਖਾਉਂਦੇ ਆ ਜੀ। ਐਂ ਕਹਿ ਕੇ ਸਕੂਟਰ ਦੀ ਡਿੱਗੀ ਖੋਲ੍ਹੀ ਤੇ ਡਿੱਗੀ ਦੇ ਵਿੱਚੋਂ ਕੱਢ ਕੇ ਪਿਸਤੌਲ ਉਹਨਾਂ ਦੇ ਉੱਪਰ ਫਾਇਰ ਕਰਤਾ ਪੁਲਿਸ ਵਾਲਿਆਂ ਦੇ ਉੱਪਰ। ਜਦੋਂ ਫਾਇਰ ਕਰਿਆ ਜੀ, ਉਹ ਪੁਲਿਸ ਵਾਲੇ ਭੱਜ ਗਏ ਤੇ ਉਹ ਦੂਜੀ ਸਾਈਡ ਨੂੰ ਭੱਜ ਗਏ ਮੁੰਡੇ, ਤਾਂ ਉਹ ਨਿਕਲ ਗਏ ਕਿਉਂਕਿ ਪੁਲਿਸ ਵਾਲੇ ਹੁਣ ਅਸਲੇ ਵਾਲੇ ਦੇ ਨੇੜੇ ਕਿੱਥੇ ਲੱਗਦੇ ਨੇ, ਤੇ ਸਕੂਟਰ ਸਿੱਟ ਗਏ। ਸਕੂਟਰ ਕੋਈ ਚੋਰੀ ਚੂਰੀ ਦਾ ਸੀਗਾ। ਹੁਣ ਉਹ ਕਹਿੰਦਾ ਵੀ ਇਹਦੇ 'ਚ ਕਹਾਣੀ ਇਹ ਬਣ ਗਈ ਵੀ ਹੋਰ ਕੋਈ ਕਲੂ ਪੁਲਿਸ ਕੋਲ ਹੈ ਨਹੀਂਗਾ, ਤੁਹਾਡਾ ਹੀ ਨਾਂ ਲੈ ਕੇ ਗਏ ਨੇ, ਵੀ ਤੁਸੀਂ ਜਾਂ ਤਾਂ ਭਤੀਜੇ ਨੂੰ ਬੁਲਾਓ। ਮੈਂ ਕਿਹਾ ਜੀ ਭਤੀਜੇ ਤਾਂ ਚਲੋ ਮੇਰੇ ਤਾਂ ਉਹ ਕਿੱਡੇ ਕੁ ਦੇ ਮੁੰਡੇ, ਉਹ ਕਹਿੰਦਾ ਜੀ ਉਹ ਤਾਂ ਕਾਫੀ ਉਮਰ 'ਚ। ਮੈਂ ਕਿਹਾ ਜੀ ਨਹੀਂ, ਉਹ ਤਾਂ ਛੋਟੇ ਛੋਟੇ ਨੇ। ਤਾਂ ਚਲੋ ਕਹਿੰਦਾ ਕੋਈ ਨਾ ਕੋਈ ਗੱਲ ਨਹੀਂ, ਫਿਰ ਆਪਾਂ ਮਤਲਬ ਨਾਰਮਲੀ ਕਰ ਗਿਆ। ਮੈਂ ਘਰੇ ਪਹੁੰਚ ਗਿਆ ਜੀ। ਮੈਂ ਜਦੋਂ ਘਰੇ ਪਹੁੰਚਿਆ ਤੇ ਮੈਂ ਰੂਟੀਨ 'ਚ ਦੱਸਤਾ, ਕਹਿੰਦਾ ਵੀ ਆ ਗਏ? ਮੈਂ ਕਿਹਾ ਜੀ ਹਾਂ ਆ ਗਏ। ਤਾਂ ਜਦੀ ਨਾਲ ਦੀ ਨਾਲ ਜੀ ਮੈਨੂੰ ਕਹਿੰਦਾ SHO ਆ ਗਿਆ ਘਰੇ ਵੀ ਸਰਪੰਚ ਸਾਹਿਬ ਤੁਹਾਨੂੰ DSP ਸਾਹਿਬ ਨੇ ਮਿਲਣ ਨੂੰ ਬੁਲਾਇਆ। ਮੈਂ ਕਿਹਾ ਵੀ ਮੇਰੀ ਆਹ ਹੁਣੀ ਗੱਲ ਹੋ ਰਹੀ ਸੀ। ਕਹਿੰਦਾ ਆ ਜਾਓ ਆਪਾਂ ਨੂੰ, ਕਹਿੰਦੇ ਬਹਿ ਕੇ ਗੱਲ ਕਰਨੀ ਆ। ਚਲੋ ਹੁਣ ਜਦੋਂ ਜੀ ਕੋਈ ਬੰਦਾ ਜਾਣਦਾ ਪਹਿਚਾਣਦਾ ਆਪਣੇ ਇਹੋ ਜਿਹੀ ਕੋਈ ਗੱਲ, ਮੈਂ ਕਿਹਾ ਚਲੋ ਜੀ ਮੈਂ ਆ ਗਿਆ। ਮੈਂ ਗੱਡੀ ਕੱਢਣ ਲੱਗਿਆ, ਕਹਿੰਦਾ ਨਹੀਂ ਨਹੀਂ ਜੀ ਤੁਸੀਂ ਸਾਡੇ ਵਾਲੀ ਗੱਡੀ 'ਚ ਵਗ ਚੱਲੋ। ਤੇ ਚਲੋ ਮੈਂ ਰੂਟੀਨ ਦੇ ਵਿੱਚ ਘਰੇ ਵੀ ਨਾ ਕੁਛ ਕਹਿ ਕੇ ਗਿਆ, ਮੈਂ ਉਵੇਂ ਜਿਕਰੀ ਗੱਡੀ 'ਚ ਬੈਠਿਆ ਜੀ, ਮੈਂ ਵਗ ਗਿਆ। ਆਪਣੇ ਤਾਂ ਕੋਈ ਯਾਦ ਚੇਤੇ ਨਹੀਂ ਤੀ ਗੱਲ। ਉਹਨਾਂ ਨੇ ਜੀ ਜਾ ਕੇ ਕੀ ਕੀਤਾ ਤਾਂ ਮੈਨੂੰ SHO ਕਹਿਣ ਲੱਗਿਆ, ਮੈਂ ਕਿਹਾ ਕਿੱਥੇ ਨੇ DSP ਸਾਹਿਬ? ਕਹਿੰਦਾ ਜੀ ਬਸ ਇੱਥੇ ਹੀ ਆਉਂਦੇ ਨੇ, ਆਪਦੇ ਦਫ਼ਤਰ 'ਚ ਬਹਿ ਗਿਆ। ਮੈਂ ਕਿਹਾ ਜੀ ਉਹਨਾਂ ਦਾ ਦਫ਼ਤਰ ਤਾਂ ਆਪਾਂ ਉਹਨਾਂ ਦੇ ਦਫ਼ਤਰ 'ਚ ਹੀ ਚੱਲਦੇ ਹਾਂ ਉੱਥੇ। ਕਹਿੰਦਾ ਨਹੀਂ ਨਹੀਂ ਬਸ ਉਹ ਇੱਥੇ ਹੀ ਆਉਂਦੇ ਨੇ। ਉਦੋਂ ਨੂੰ ਜੀ ਹਨੇਰਾ ਹੋ ਗਿਆ ਸੀਗਾ। ਇਹ ਮਤਲਬ ਸ਼ਾਮ ਨੂੰ, ਸ਼ਾਮ ਦੀ ਗੱਲ ਹੈਗੀ, ਜਦੋਂ ਮੈਨੂੰ ਪਹਿਲਾਂ ਫੋਨ ਕਰਿਆ ਉਦੋਂ ਦਿਨ ਛਪੇ ਤੋਂ ਵੀ ਲੇਟ ਸੀ, ਲੇਕਿਨ ਬਾਅਦ ਦੇ ਵਿੱਚ ਤਾਂ ਪੂਰਾ ਹੀ ਹਨੇਰਾ ਹੋ ਗਿਆ। ਤਾਂ ਮੈਨੂੰ ਕਹਿਣ ਲੱਗਿਆ ਜੀ ਤੁਸੀਂ ਸਰਪੰਚ ਸਾਹਿਬ ਫੋਨ ਫੜਾਇਓ, ਤੁਹਾਡੇ ਫੋਨ ਤੇ ਦੇਖੀਏ ਕੋਈ ਫੋਨ ਉਸ ਟਾਈਮ ਆਇਆ ਹੋਵੇ। ਮੈਂ ਕਿਹਾ ਜੀ ਦੇਖ ਲਓ ਮੇਰੇ ਫੋਨ ਤੇ ਤਾਂ ਕਿਸੇ ਦਾ ਫੋਨ ਆਇਆ ਹੀ ਨਹੀਂ ਹੈਗਾ। ਉਹ ਸੱਚ ਕਹਿੰਦੇ ਇਹ ਕਹਿ ਕੇ ਵੀ ਅਸੀਂ ਫੁੱਫੜ ਜੀ ਨਾਲ ਗੱਲ ਕਰਾਉਣੇ ਆ ਤੁਹਾਡੀ, ਐਂ ਕਹਿ ਕੇ ਕਹਿੰਦੇ ਟੈਲੀਫੋਨ ਲਾਉਣ ਲੱਗੇ ਸੀ ਪਹਿਲਾਂ। ਤੇ ਮੈਂ ਕਿਹਾ ਵੀ ਚੈੱਕ ਕਰ ਲਓ, ਮੈਨੂੰ ਤਾਂ ਕੋਈ ਟੈਲੀਫੋਨ ਉਸ ਟਾਈਮ ਆਇਆ ਨਹੀਂ ਹੋਇਆ। ਚਲੋ ਫੋਨ ਚੈੱਕ ਕਰਨ ਲੱਗਾ ਜੀ, ਫੋਨ ਚੈੱਕ ਕਰਦਾ ਕਰਦਾ ਉਹ ਆਪਦੇ ਫੋਨ ਨੂੰ ਕੰਨ ਜੇ ਤੇ ਲਾ ਕੇ ਐਵੇਂ ਚਲਾਕੀ ਜੀ ਕਰਦੇ ਹੁੰਦੇ ਨੇ, ਉੱਠ ਕੇ ਬਾਹਰ ਨਿਕਲ ਗਿਆ ਤੇ ਮੈਂ ਬੈਠਾ ਰਿਹਾ ਤੇ ਮੇਰੇ ਭਾ ਦਾ ਵੀ ਫੋਨ ਤੇ ਗੱਲ ਕਰਦਾ। ਉਹ ਤਾਂ ਜੀ ਚਲਿਆ ਗਿਆ ਥਾਣੇ, ਮੈਨੂੰ ਮਤਲਬ ਕਹਿ ਕੇ ਵੀ ਉਹਨਾਂ ਮੈਨੂੰ ਤਾਂ ਕੋਈ ਗੱਲ ਹੀ ਨਾ ਕਰੀ। ਮੈਂ ਬੈਠਾ ਰਿਹਾ ਤਾਂ ਜਦੋਂ ਘੰਟਾ ਲੰਘ ਗਿਆ, ਮੈਂ ਮੁਨਸ਼ੀ ਨੂੰ ਕਿਹਾ, ਮੈਂ ਕਿਹਾ ਯਾਰ ਵੀ ਕਿੱਥੇ ਨੇ SHO ਸਾਹਿਬ? ਕਹਿੰਦਾ ਜੀ ਉਹ ਅਫਸਰਾਂ ਕੋਲ ਨੂੰ ਗਏ ਨੇ। ਮੈਂ ਕਿਹਾ ਵੀ ਉਹ DSP ਨੂੰ ਮਿਲਣ ਨੂੰ ਕਹਿੰਦੇ ਸੀਗੇ ਵੀ ਮੈਂ ਤਾਂ ਬੈਠਾ। ਕਹਿੰਦਾ ਕੋਈ ਨਾ ਬਹਿ ਜਾਓ ਜੀ, ਆਉਂਦੇ ਨੇ। ਘੰਟਾ ਲੰਘਿਆ, 2 ਘੰਟੇ, 3 ਘੰਟੇ ਜਦੋਂ ਲੰਘ ਗਏ, 11 ਵੱਜ ਗਏ। ਮੈਂ ਕਿਹਾ ਜੀ ਮਤਲਬ ਮੁਨਸ਼ੀ ਨੂੰ ਮੈਂ ਗਰਮ ਹੋਣ ਲੱਗਾ, ਮੈਂ ਮੇਰਾ ਫੋਨ ਕਿੱਥੇ ਆ? ਕਹਿੰਦੇ ਜੀ ਉਹ ਤਾਂ ਸਾਹਿਬ ਕੋਲੇ ਹੀ ਆ। ਮੈਂ ਸਾਹਿਬ ਕੋਲੇ, ਸਾਹਿਬ ਕਿੱਥੇ ਨੇ? ਕਹਿੰਦਾ ਪਤਾ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਹੈ ਕਿੱਥੇ ਨੂੰ ਵਗ ਗਏ। ਮੈਂ ਜਦ ਸਮਝ ਗਿਆ, ਕਿਉਂਕਿ ਮੈਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਨੇੜਿਓਂ ਜਾਣਦਾ ਇਹਨਾਂ ਨੂੰ। ਤਾਂ ਜੀ ਮੈਂ ਉਹਨੂੰ ਕਿਹਾ, ਮੈਂ ਕਿਹਾ ਮਤਲਬ ਇਹਦਾ ਮਤਲਬ ਤੁਸੀਂ ਮੈਨੂੰ ਚਲਾਕੀ ਨਾਲ ਲੈ ਕੇ ਆਏ ਹੋ? ਕਹਿੰਦਾ ਜੀ ਹੁਣ ਅਸੀਂ ਕੀ ਕਹਿ ਸਕਦੇ ਮੁਨਸ਼ੀ ਤਾਂ, ਚਲੋ ਮੈਂ ਵੀ ਸਮਝਦਾ ਸੀ ਵੀ ਛੋਟੇ ਲੈਵਲ ਦਾ ਅਫਸਰ ਹੈਗਾ, ਹੁਣ ਉਹਨੂੰ ਆਪਾਂ ਕਹੀਏ ਵੀ ਉਹਦੀ ਕੀ ਔਕਾਤ SSP ਮੂਹਰੇ ਵੀ ਭਾਈ ਜਾਂ DSP ਮੂਹਰੇ ਕੋਈ ਜਵਾਬ ਦੇ ਦੇ। ਤਾਂ ਦੋਸਤੋ ਉਹਨੇ ਕੀ ਕੀਤਾ, ਮੈਨੂੰ ਕਹਿੰਦਾ ਜੀ ਹੁਣ ਤਾਂ ਰਹਿਣਾ ਪਊ ਸਰਪੰਚ ਸਾਹਿਬ ਇੱਥੇ। ਹੁਣ ਮੈਂ ਸੋਚਿਆ, ਮੈਂ ਕਿਹਾ ਤੁਸੀਂ ਜਿੰਨੇ ਕੁ ਚੁਸਤ ਚਲਾਕ ਬਣਦੇ ਹੋ, ਜਿਹੜੇ ਸਕੂਲ 'ਚ ਤੁਸੀਂ ਪੜ੍ਹੇ ਹੋ, ਅਸੀਂ ਤਾਂ ਉੱਥੇ ਪ੍ਰਿੰਸੀਪਲ ਰਹੇ ਹਾਂ, ਮੇਰਾ ਸਾਰਾ ਜੀਵਨ ਹੀ ਇਹਨਾਂ ਦੇ ਨਾਲ ਗੁਜ਼ਰਿਆ, ਕਿਉਂਕਿ ਮੈਂ 1987 ਦੇ ਵਿੱਚ ਅਸੀਂ ਥੋਕ ਲੈ ਲਿਆ ਸੀ, 85 'ਚ ਮੈਂ BA ਕਰਕੇ ਹਟਿਆ, 87 'ਚ ਅਸੀਂ ਥੋਕ ਲੈ ਲਿਆ ਤੇ ਸ਼ਰਾਬ ਦਾ ਥੋਕ ਤੁਹਾਨੂੰ ਪਤਾ ਫਿਰ ਉਹਦੇ 'ਚ ਵਾਹੀ ਇਹਨਾਂ ਨਾਲ ਪੈਂਦਾ ਗਾ। 5 ਸਾਲ ਅਸੀਂ ਥੋਕ ਰੱਖੇ ਤੇ 93 ਦੇ ਵਿੱਚ ਜਾ ਕੇ ਮੈਂ ਸਰਪੰਚ ਬਣ ਗਿਆ। 93 ਤੋਂ ਲਗਾਤਾਰ ਮੈਂ 2008 ਤੱਕ ਸਰਪੰਚ ਰਿਹਾ।
ਹੁਣ ਵੀ ਫੇਰ ਸਰਪੰਚ ਆ ਮੈਂ ਚੌਥੀ ਵਾਰੀ। ਯਾਨੀ ਮੇਰਾ ਕਹਿਣ ਤੋਂ ਭਾਵ ਮੇਰਾ ਇਹਨਾਂ ਨਾਲ ਵਾਹ ਵਾਸਤਾ ਪੈਂਦਾ ਸੀਗਾ। ਮੈਂ ਦੇਖ ਲਿਆ, ਮੈਂ ਕਿਹਾ ਵੀ ਫੋਨ ਮੇਰੇ ਕੋਲ ਨਹੀਂ, ਜੇ ਫੋਨ ਹੋਵੇ ਤਾਂ ਮੈਂ ਕਿਸੇ ਨੂੰ ਟੈਲੀਫੋਨ ਕਰਕੇ ਕਹਾਂ, ਨਾ ਮੈਂ ਘਰੇ ਦੱਸਣ ਜੋਗਰਾ, ਘਰਦਿਆਂ ਨੂੰ ਕੋਈ ਪਤਾ ਨਾ। ਤਾਂ ਮੁਨਸ਼ੀ ਮੈਨੂੰ ਫੋਨ ਦੇਵੇ ਨਾ। ਮੈਂ ਕਿਹਾ ਮੇਰੀ ਗੱਲ ਕਰਾ ਦੇ ਘਰੇ। ਕਹਿੰਦਾ ਜੀ ਅਸੀਂ ਸਾਹਿਬ ਤੋਂ ਬਿਨਾਂ ਕਿਵੇਂ ਕਰਾ ਦਾਂਗੇ। ਚਲੋ ਮੈਂ ਜੀ ਫਿਰ ਕੀ ਕੀਤਾ, ਮੈਂ ਕਿਹਾ ਵੀ ਮੇਰੇ ਤਾਂ ਦਰਦ ਹੁੰਦਾ, ਮੈਂ ਜਾਣ ਕੇ ਮਾਰਿਆ ਬਹਾਨਾ। ਤਾਂ ਮੈਂ ਕਿਹਾ ਮੇਰੇ ਤਾਂ ਤੇਜ਼ ਦਰਦ ਹੁੰਦਾ ਜੀ, ਮੈਂ ਪੂਰਾ ਮਤਲਬ ਡਰਾਮਾ ਕਰਤਾ। ਉਹਨਾਂ ਨੇ ਜੀ ਜਦੀ ਫਟਾਫਟ ਅਫਸਰਾਂ ਨੂੰ ਫੋਨ ਕਰਿਆ ਜੀ, ਸਰਪੰਚ ਦੇ ਤਾਂ ਦਰਦ ਉੱਠ ਖੜਿਆ। ਡਰ ਗਏ ਜੀ ਜਦੀ, ਮੈਨੂੰ ਪਤਾ ਸੀਗਾ ਇਸ ਚੀਜ਼ ਦਾ ਵੀ ਇਹਨਾਂ ਤੇ ਕਿਸ ਚੀਜ਼ ਦਾ ਪ੍ਰਭਾਵ ਪੈਣਾ ਗਾ। ਤੇ ਉਹਨਾਂ ਨੇ ਜੀ ਫਟਾਫਟ ਅਫਸਰਾਂ ਨੇ ਕਿਹਾ ਵੀ ਇਹਨੂੰ ਘਰੇ ਛੱਡ ਕੇ ਆਓ ਜਦੇ। ਉਹਨਾਂ ਨੇ ਜੀ ਆਪਦੀ ਗੱਡੀ ਕੱਢੀ, ਆਪਦੀ ਗੱਡੀ 'ਚ ਮੈਨੂੰ ਫਟਾਫਟ ਲਿਆ ਕੇ ਘਰੇ ਛੱਡ ਕੇ ਵਿਹੜੇ 'ਚ ਜਦੋਂ ਮੈਂ ਸਜਾਈ, ਉਹਦੇ ਫੜਾ ਕੇ ਮੇਰੀ ਬਾਂਹ ਜੀ, ਮਤਲਬ ਮਾਰੀ ਸੈਲਫ 100 ਦੀ ਸਪੀਡ ਤੇ ਪਾਰ ਗਏ ਜੀ ਜਦੀ। ਚਲੋ ਮੈਨੂੰ ਕਹਿੰਦੇ ਕੀ ਹੋ ਗਿਆ ਸੀ, ਮੈਂ ਬਸ ਕੋਈ ਨਾ ਕੋਈ ਗੱਲ ਨਹੀਂ। ਉਸ ਤੋਂ ਬਾਅਦ ਜੀ ਮੈਂ ਦੂਜੇ ਦਿਨ ਜਦੋਂ ਫਿਰ ਸਰ ਮੈਨੂੰ ਕਰਿਆ ਟੈਲੀਫੋਨ ਤੇ ਮੈਂ ਕਿਹਾ ਤੁਸੀਂ ਚੰਗੀ ਕਰੀ ਜੀ ਮੇਰੇ ਨਾਲ। ਡੀਐਸਪੀ ਨੂੰ ਕਿਹਾ, ਮੈਂ ਕਿਹਾ ਤੁਸੀਂ ਚੰਗੀ ਕਰੀ ਮੇਰੇ ਨਾਲ, ਮਤਲਬ ਤੁਸੀਂ। ਕਹਿੰਦਾ ਸਰਪੰਚ ਸਾਹਿਬ, ਮੇਰੇ ਅਫਸਰ ਨਾਲ ਸੀ ਐਸਐਸਪੀ, ਕਹਿੰਦਾ ਮੈਂ ਹੁਣ ਤੁਹਾਨੂੰ ਕੀ ਦੱਸਾਂ ਵੀ ਉਹਨਾਂ ਮੂਹਰੇ ਅਸੀਂ ਕੀ ਕਰ ਸਕਦੇ ਹਾਂ। ਚਲੋ ਮੈਂ ਕਿਹਾ ਵੀ ਗੱਲ ਦੱਸੋ, ਗੱਲ ਕਲੀਅਰ ਕਰੋ, ਕੀ ਗੱਲ, ਗੱਲ ਕੀ ਹੈ? ਕਹਿੰਦਾ ਜੀ ਗੱਲ ਤਾਂ ਇਹ ਹੈ ਸਰਪੰਚ ਸਾਹਿਬ, ਹੁਣ ਤਾਂ ਗੱਲ ਗਈ ਠੀਕ ਹੋ, ਲੇਕਿਨ ਮਸਲਾ ਚੀਜ਼ ਦਾ ਇਹ ਹੋਇਆ ਕਿ ਜਦੋਂ ਉਹਨੇ ਤੁਹਾਡਾ ਨਾਮ ਲੈਤਾ ਤਾਂ ਪੁਲਿਸ ਕੋਲ ਹੋਰ ਤਾਂ ਕੋਈ ਕਲੂ ਹੈ ਨਹੀਂ ਸੀਗਾ। ਤਾਂ ਐਸਐਸਪੀ ਕਹਿੰਦਾ ਵੀ ਸਰਪੰਚ ਤੋਂ ਉਹਨੂੰ ਹੀ ਪਤਾ ਹੋਊਗਾ, ਤੇ ਲੇਕਿਨ ਉੱਦਾਂ ਤੁਹਾਨੂੰ ਕੁਝ ਕਹਿ ਸਕਦੇ ਨਹੀਂ ਸੀਗੇ, ਲੇਕਿਨ ਅਸੀਂ ਆਪਦੀ ਇਨਕੁਆਇਰੀ ਜਦੋਂ ਕੀਤੀ ਤਾਂ ਸਾਨੂੰ ਕਲੀਅਰ ਜਦੋਂ ਪਤਾ ਲੱਗਿਆ ਫਿਰ ਉਹ ਮਤਲਬ ਬੰਦੇ ਦਾ, ਉਹਦੇ ਮਾਮਦਪੁਰ ਨਾ ਮਤਲਬ ਭੂਆ ਸੀ ਉਹਦੀ ਕਿਸੇ ਘਰੇ ਹੋਰ, ਉਹ ਸਾਬਕਾ ਸਰਪੰਚ ਸੀ। ਲੇਕਿਨ ਮੈਂ ਮੌਕੇ ਦਾ ਸੀਗਾ, ਤਾਂ ਉਹਨੇ ਦੇਖਿਆ ਵੀ ਭਾਈ ਆਪਾਂ ਗੁਰਮੀਤ ਦਾ ਨਾਂ ਲੈ ਦਿੰਦੇ ਆ ਸਰਪੰਚ ਦਾ, ਤਾਂ ਮਤਲਬ ਮੈਨੂੰ ਛੱਡ ਦੇਣਗੇ। ਔਰ ਉਸ ਕਾਰਨ ਕਰਕੇ ਉਹਨਾਂ ਮੇਰਾ ਨਾਮ ਲੈਤਾ। ਜਿਵੇਂ ਆਪਣੇ ਆਮ ਰੂਟੀਨ ਹੈ ਕਿ ਜੇ ਕਿਸੇ ਦੇ ਸਹੁਰੇ ਨੇ ਤਾਂ ਆਪਾਂ ਕਹਿ ਦਿੰਦੇ ਫਲਾਨੇ ਪਿੰਡ ਸਹੁਰੇ ਨੇ, ਜੇ ਕਿਸੇ ਦੇ ਨਾਨਕੇ ਨੇ ਤਾਂ ਸਾਰਿਆਂ ਨੂੰ ਮਾਮਾ ਹੀ ਕਹੀ ਜਾਂਦੇ, ਜੇ ਕਿਸੇ ਦੀ ਭੂਆ ਤਾਂ ਸਾਰਿਆਂ ਨੂੰ ਫੁੱਫੜ ਕਹਿ ਦਿੰਦੇ ਆ। ਉਸ ਹਿਸਾਬ ਨਾਲ ਉਹਨੇ ਮੈਨੂੰ ਫੁੱਫੜ ਕਹਿ ਕੇ ਉਹ ਕਰਤਾ। ਤੇ ਬੰਦਾ ਉਹ ਫਿਰ ਕਹਿੰਦਾ ਜੀ, ਮੈਨੂੰ ਉਹਨੇ ਦੱਸਿਆ ਕਿ ਘਨੌਰੀ ਪਿੰਡ ਦਾ ਉਹ ਮਤਲਬ ਮੁੰਡਾ ਸੀਗਾ ਤੇ ਤੁਹਾਡੇ ਪਿੰਡ ਉਹਦੀ ਭੂਆ ਸੀ, ਤਾਂ ਕਾਰਨ ਕਰਕੇ ਫਿਰ ਉਹ ਕਹਿੰਦਾ ਹੁਣ ਗੱਲ ਕਲੀਅਰ ਹੋ ਗਈ, ਮੁੰਡੇ ਨੂੰ ਅਸੀਂ ਫੜ ਲਾਂਗੇ ਤੇ ਸੌਰੀ ਤੁਹਾਨੂੰ ਅਸੀਂ ਬਿਨਾਂ ਮਤਲਬ ਤੋਂ ਪਰੇਸ਼ਾਨ ਕੀਤਾ। ਮਤਲਬ ਦੋਸਤੋ, ਇਹ ਪੁਲਿਸ ਦਾ ਕਿਰਦਾਰ ਹੈਗਾ। ਜੇਕਰ ਇਹਨਾਂ ਦੇ ਮੂਹਰੇ ਇਹਨਾਂ ਦਾ ਅਫਸਰ ਹੋਵੇ ਨਾ, ਇਹਨਾਂ ਦਾ ਬਾਪ, ਮਾਂ, ਭੈਣ, ਭਾਈ, ਇਹਨਾਂ ਦਾ ਕੋਈ ਕੁਛ ਨਹੀਂ ਲੱਗਦਾ। ਸਾਰੇ ਰਿਸ਼ਤਿਆਂ ਦੇ ਉੱਪਰ ਦੀ ਇਹਨਾਂ ਦਾ ਇੱਕੋ ਰਿਸ਼ਤਾ ਇਹਨਾਂ ਦੇ ਬੌਸ ਨਾਲ। ਇਹਨਾਂ ਦਾ ਅਸਲੀ ਬਾਪ, ਅਸਲੀ ਜਿਹੜਾ ਉਹ ਇਹਨਾਂ ਦਾ ਬੌਸ ਹੈ। ਚਾਹੇ ਜਿਸ ਲੈਵਲ ਤੇ ਵੀ ਕੋਈ ਇਹ ਪੁਲਿਸ ਵਾਲੇ ਹੈਗੇ ਨੇ, ਉਦੋਂ ਉੱਪਰਲਾ ਬੌਸ ਜਿਹੜਾ ਇਹਨਾਂ ਦਾ, ਇਹ ਉਹਦੀ ਮੰਨਣਗੇ, ਹੋਰ ਕਿਸੇ ਦੀ ਕੋਈ ਗੱਲ ਨਹੀਂ ਮੰਨਣਗੇ।
ਸੋ ਇਸ ਤਰ੍ਹਾਂ ਦਾ ਦੋਸਤੋ ਮੇਰੇ ਨਾਲ ਇਹ ਘਟਨਾ ਵਾਪਰੀ, ਪਰ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜਿਵੇਂ ਕਹਿੰਦੇ ਆਪਾਂ ਅੱਜ ਤੱਕ ਕਦੇ ਮਾੜਾ ਕੋਈ ਕੀਤਾ ਨਹੀਂ ਤੇ ਮਾੜਾ ਆਪਣੇ ਨਾਲ ਕਦੇ ਹੋਇਆ ਵੀ ਨਹੀਂ ਹੈਗਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ